ਆ ਜਾ ਉਰੇ। ਮੱਥਾ ਟੇਕ ਦੇ ਪੁੱਤ। ਕਰ ਵੀ ਦੇ।
ਪ੍ਰਭ ਮੋਹਿ ਤਬ ਗਲ ਲਾਵੇਂਗੇ। ਤੁਮਰੀ ਕਰਾਂ ਨਿਤ ਆਸ ਪ੍ਰਭ ਮੋਹਿ ਤਬ ਗਲ ਲਾਵੇਂਗੇ।
ਹਾਂਜੀ, ਤੁਮਰੀ ਕਰਾਂ ਨਿਤ ਆਸ ਪ੍ਰਭ ਮੋਹਿ ਤਬ ਗਲ ਲਾਵੇਂਗੇ। ਤੁਮਰੀ ਕਰਾਂ ਨਿਤ ਆਸ। ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਈ। ਜਨ ਨਾਨਕ ਦੂਜੀ ਲਾਮ ਚਲਾਈ, ਅਨਹਦ ਸ਼ਬਦ ਵਜਾਏ।
ਬਹਿ ਛੇਤੀ ਬਹਿੰਦੇ ਨਹੀਂ ਇੱਕ ਤਾਂ। ਜਾਨੂੰ ਪਾਪਾ ਦੂਜੀ ਲਾਮ ਪੜ।
ਹਿਰਦੈ ਹਰ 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 ਤੁਮ ਉਪਜੀ ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਵੈਰਾਗ ਜੀਉ। ਹਰ ਉਪਜੈ ਮਨ ਵੈਰਾਗ ਜੀਉ। ਹਰ ਤਉਤਰੀ ਲਾਮ ਮਨ ਸਹਿਜ ਪਾਇਆ ਹਰ ਪਾਈ। ਹਰ ਮਨ ਤਨ ਮੀਠਾ ਲਾਇਆ ਮਨ ਰਾਮ ਜੀਉ। ਮੀਠਾ ਲਾਇਆ ਮੇਰੇ ਪ੍ਰਭ ਪਾਇਆ, ਅਨ ਦਿਨ ਹਰ ਲਿਵ ਲਾਈ। ਮਨ ਸਿੰਦਿਆ ਫਲ ਪਾਇਆ ਸੁਆਮੀ ਹਰ ਨਾਮ ਵਜੀ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਤੇ ਗਾਇਆ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੀ ਹਰ ਪਾਇਆ। ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਪ੍ਰਚੰਡ ਬਲਾਇਆ।
ਉਹ ਕਿੱਦਾਂ ਚੱਲੀਆਂ?
ਬਲਿਆ ਗੁਰ ਗਿਆਨ ਅੰਧੇਰਾ ਬਿਨਸੀ ਵਰ ਪਾਇਆ। ਅਬਿਨਾਸੀ ਨਾ ਕਦੇ ਮਰੈ ਨਾ ਜਾਇਆ। ਵਿਆਹ ਹੁਆ ਮੇਰੇ ਬਾਬਲਾ ਗੁਰਮੁਖੀ ਹਰ ਪਾਇਆ। ਰਾਮ ਕਲੀ ਮਹੱਲਾ ਤੀਜਾ।
ਹਾਂ, ਹੁਣ ਨਹੀਂ ਨਹੀਂ, ਗ- ਗਾਹਾਂ ਹੁਣ ਇੱਧਰ ਤਾਂ ਤੁਸੀਂ ਵੀ ਰੱਖਿਓ। ਨਹੀਂ ਨਹੀਂ, ਆ ਇੱਧਰ
ਹੁਣ ਬੰਦ ਆ, ਹੁਣ ਬੰਦ ਆ।
ਇਹਨੂੰ।
ਹੂੰ।
ਸਾਰੀ ਖਵਾਈ ਦੀ ਹੁੰਦੀ ਆ ਯਾਰ।
ਅਸੀਂ ਤੁਹਾਨੂੰ ਕਿਸੇ ਨੂੰ ਜਾਣਦੇ, ਸਾਡੇ ਜੀਜਾ ਤਾਪੀ ਮੰਗ ਲਾਂਗੇ ਅਸੀਂ।
ਲਿਆਓ ਬਈ।
ਰੱਖ ਦੋ ਭਾਈ।
ਦੇਖੋ ਜੀ, ਮੇਰੀ ਗੱਲ ਸੁਣੋ ਤੁਸੀਂ, ਅਸੀਂ ਸਾਰੇ ਪੈਸੇ ਦੇਣ ਦੇ ਹੱਕਦਾਰ ਸੀ।
ਇਹ ਗੱਲ ਕਹਿਣੀ ਆ, ਗਲਤ ਗੱਲ ਆ।
ਪੈਸੇ ਸਾਨੂੰ ਡੇਢ ਘੰਟਾ ਹੋ ਗਿਆ ਵੇਟ ਕਰਦੇ ਨੂੰ, ਸਾਡਾ ਭਾਈ ਲੱਸਾ ਹੋ ਗਿਆ ਪੂਰਾ।
ਅਸੀਂ ਵੀ ਮਾਫੀ ਮੰਗਦੇ ਹਾਂ ਤੁਹਾਡੇ ਤੋਂ, ਅਸੀਂ ਬਹੁਤ ਵੇਟ ਕਰਾ ਹਾਂਜੀ, ਇਹ ਤਾਂ ਤੁਹਾਡੀ ਗਲਤ ਫਹਿਮੀ।
ਨਹੀਂ ਨਹੀਂ ਨਹੀਂ, ਬਸ ਫਿਰ ਮਾਫੀ ਐ ਕਰੋ, ਤੁਸੀਂ ਮਾਫੀ ਨਾ ਮੰਗੋ, ਅਸੀਂ ਕੈਂਚੀ ਨਾਲ ਕੱਟ ਕੇ ਅੰਦਰ ਆ ਜਾਂਦੇ
ਤੇ ਬਾ- ਅਸੀਂ ਮਾਫ ਕਰ ਦਿੰਦੇ ਆ।
ਹਾਂ। ਉਹੀ ਤਾਂ ਗੱਲ।
ਤੁਸੀਂ ਮਾਫੀ ਮੰਗ ਲਈ, ਅਸੀਂ ਮਾਫ ਕਰ ਦਿੰਦੇ ਆ।
ਕਿੰਨੇ ਦੱਸੋ?
ਦੋ।
ਨਹੀਂ ਨਹੀਂ ਨਹੀਂ,
ਹਾਂ।
ਓ ਯਾਰ ਖੜ ਜਾ ਇੱਥੇ, ਬਸ ਕੁਝ ਨਹੀਂ ਹੁੰਦਾ, ਉਦਾਂ ਫੜੀ ਚੱਲੀ ਪੈਸੇ ਇੱਥੇ ਖੜ ਜਾ, ਉੱਥੇ ਪਲੇਟ ਲੱਡੂ ਰੱਖਣੇ ਆ, ਲਾ ਦੇ ਪਲੇਟ।
ਮੂਵੀ ਵਾਲੇ ਕਹਿ ਸਮਾਈਲ। ਇਹ ਕੱਦੂ ਫੋਰਮੈਨ ਸਾਹਿਬ ਸਮਾਈਲ। ਚਲੋ ਵੀ, ਆ ਗਾਣੇ ਦੀ ਬਾਤ ਉੱਚੀ ਕਰਦੇ, ਅਸੀਂ ਸੁਣਨਾ ਵੀ ਨਹੀਂ ਕਰਦਾ ਕੁਝ। ਸਮਾਈਲ,
ਹੱਸ ਕੇ ਪਾਣੀ ਮਾੜੀ ਸਮਾਈਲ।
ਹੱਸ ਕੇ ਹੱਸ ਕੇ ਹੱਸ ਕੇ।
ਪਤਾ ਨਾ ਲੱਗਿਆ ਮੈਨੂੰ ਕਦ ਹੋ ਗਈ ਤੇਰੀ ਦੀਵਾਨੀ।
ਵਾਹ ਵਾਹ, ਤੇਰੇ ਵਧਾਈਆਂ ਬਾਈ।
ਮੇਰੀ ਬਦਲ ਦਿੱਤੀ ਜ਼ਿੰਦਗਾਨੀ। ਪਤਾ ਨਾ ਲੱਗਿਆ ਮੈਨੂੰ ਕਦ ਹੋ ਗਈ ਤੇਰੀ।
ਇੱਧਰ ਦੇਖੋ ਸਾਹਮਣੇ, ਇੱਕ ਮਿੰਟ ਆਈ ਰੱਖਿਓ, ਇੱਧਰ ਦੇਖ ਕੇ ਜੀ ਸਾਹਮਣੇ।
ਫੋਰਮੈਨ ਸਾਹਿਬ ਸਮਾਈਲ। ਮੈਂ ਗੱਡੀ ਚਲਾਉਣੇ ਵਾਲੇ ਗਾਣੇ ਲਾ ਦੂੰਗਾ ਸਰ।
ਉਹ ਨਹੀਂ, ਤੂੰ ਰਹਿਣ ਦੇ, ਕਾਹਨੂੰ ਮੋੜਨੇ ਆ? ਰੁਕ ਜਾ ਕੋਈ ਨਾ।
ਨਹੀਂ, ਇਹ ਦੋ ਦੋ ਜਾਣੇ ਹੁੰਦੇ ਆ, ਬੱਚੇ ਦੇ ਵਿੱਚੇ ਰੱਖ ਦਿੰਦਾ ਅਗਲਾ।
ਉਹ ਬਾਅਦ ਚ ਰੱਖ ਦਿੰਦੇ ਹੁੰਦੇ ਨੇ ਨਾ, ਮੁੰਡੀ ਨਾਲ ਅਗਲੇ ਨੇ ਰੱਖੇ।
ਨਾਲੇ ਪਤਾ ਦੋ ਜਾਣੇ ਹੁੰਦੇ
ਮੈਂ ਵਿਆਹ ਵਿਆਹ ਲਿਆ ਆ, ਚੰਨ ਵਰਗੀ ਭਰਜਾਈ, ਵੀਰ ਸਾਡਾ ਵਿਆਹ ਲਿਆ ਆ। ਉਹ ਤੇ ਫੜ ਕੇ ਰੱਖ ਉਹਨਾਂ ਨੂੰ। ਸਾਡਾ ਵਿਆਹ ਲਿਆ ਆ। ਤੁਸੀਂ ਇੱਧਰ ਆ, ਇੱਧਰ ਨੱਚ ਲਓ ਤੁਸੀਂ ਇੱਧਰ। ਇੱਥੇ ਨਹੀਂ ਕੋਈ ਤੇਰਾ ਕੰਮ, ਇੱਧਰ ਆ। ਨੱਚ ਲਓ।
ਬੰਦ ਕਰਦਾ ਨੱਚਣੋਂ ਵੀ ਜਿਹਦਾ ਜਿਹਦਾ ਦਿਲ ਕਰਦਾ ਵੇ ਨਾ ਕੇ ਉੱਤੇ ਬਾਜਾ ਬੰਦ ਕਰ।
ਕੁੜੇ ਹੱਥ ਨਾ ਦੇ ਉਹਨੇ ਤਾਂ ਜਾ।
ਹੁੰਦਾ ਇੱਕ ਸੌ ਦੋ
ਭਾਈ ਅੱਜ ਦਾ ਦਿਨ ਆ, ਹੁਣ ਅਸੀਂ ਤਾਂ ਕਹਿ ਨਹੀਂ ਸਕਦੇ।
ਆਪਾਂ ਇਕਵੰਜਾ ਸੌ ਕਿਹਾ, ਇਕਵੰਜਾ ਸੌ ਕਿਹਾ ਵਾ, ਇੱਕੀ ਸੌ ਦੇ ਦੋ, ਬਸ ਬਰਾਬਰ ਕਰ ਦੋ, ਸਾਡਾ ਸ਼ਗਨ ਪੂਰਾ।
ਹਾਂ ਹਾਂ,
ਲੈ ਲੈ ਹੈਲੋ, ਗਿਆਰਾਂ ਸੌ ਲੈ ਚਾਚੀ ਨੂੰ ਨਹੀਂ ਆਉਣ ਦੇਣਾ। ਦੱਸੋ ਕੀ ਕਰਨਾ?
ਮੰਨੀ ਨਾ ਮੰਨੀ ਨਾ।
ਉਹ ਮੇਰੀ ਮੰਨੀ ਦੀ ਨਹੀਂ, ਪਹਿਲਾਂ ਗੱਲ ਕਰੋ।
ਦਰਾਣੀ ਕਹਾ ਰੋਜ਼ ਰੋਜ਼ ਲਿਆਉਣੀ ਆ ਹੈ ਵੀਰੇ?
ਉਹ
ਦਰਾਣੀ ਕਹਾ ਕਿ ਰੋਜ਼ ਰੋਜ਼ ਲੈ ਕੇ ਆਉਣੀ ਆ?
ਪਹਿਲਾਂ ਮੇਰੇ ਮੁੰਡੇ ਨੂੰ ਬੁਲਾਓ, ਦਿੰਦਾ ਮੈਂ ਮੈਂ ਖੋਲਦਾ ਟਾਕੀ, ਬੁਲਾਓ ਤਾਂ ਸਹੀ ਉਹਨੂੰ। ਉਹ ਫਿਰ ਸਾਲੀਆਂ ਚੰਗੀਆਂ ਹੋ ਗਈਆਂ ਇਹਦੀਆਂ। ਓਏ ਓਏ ਕਹਿਣ ਦਾ ਹਾਏ ਓ ਰੱਬਾ, ਅੱਛਾ ਸਾਲੀਆਂ ਮੇਰੀ ਆ ਕੇ ਹੁਣ ਇਕੱਤੀ ਸੌ ਕਰਦੇ।
ਨਹੀਂ ਨਹੀਂ ਬਸ
ਉਹਨੇ ਦੋਗਲਾ ਬੰਦਾ ਮੁੱਕਰ ਆਪ ਖੋਲੂਗਾ।
ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ, ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ।
ਇਹ ਦੇਖ ਕੇ ਆਉਂਗੇ।
ਆਪਾਂ ਇੱਥੇ ਹੀ ਕਰੀਏ, ਅੰਦਰ ਅੰਦਰ ਇੱਥੇ ਲੈ ਆਏ ਨਾ। ਚੱਲ ਚੱਲ ਚੱਲ, ਨੱਚ ਲਓ ਦੋ ਮਿੰਟ।
ਇਹਨੇ ਚੱਲ ਜਾਣਾ ਵਿਚਾਰੇ ਨੇ, ਚਲੇ ਜਾਣਾ ਫਿਰ ਉਹਨੇ।
ਮੈਨੂੰ ਨਹੀਂ ਆਉਂਦੀ ਇਹ ਬਣਾਉਣੀ।
ਬਸ ਫੜ ਕੇ ਰੱਖ।
ਭਾਈ ਇਹ ਨਹੀਂ ਜਾਣ ਦੇਣਾ ਇਹਨਾਂ ਨੂੰ, ਜਗਤਾਰ ਕਹਿੰਦਾ ਜਾਣ ਨਹੀਂ ਦੇਣਾ।
ਮੋਟੀ ਜਾਣਾ ਚੱਲ ਜਾਂਦੇ।
ਜਗਤਾਰ ਕਹਿੰਦਾ ਹਜੇ ਨਹੀਂ ਜਾਣ ਦੇਣਾ।
ਨਹੀਂ, ਮੋਟੀ ਵਾਲੇ ਨੇ ਜਾਣਾ।
ਉਹ ਕੋਈ ਨਾ, ਪਹਿਲਾਂ ਅੰਦਰ ਲੈ ਚਲੋ ਤੁਸੀਂ ਬਾਅਦ ਚ।
ਲੈ ਫੜ ਫਿਰ ਆਪਣਾ।
ਓ ਪਾਣੀ ਬਾਹਰ ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਨੀ ਬੰਨਾ ਬੰਨੀ ਬਾਹਰ ਖੜੇ।
ਪਾਣੀ ਬਾਹਰ ਨੀ ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਨੀ ਬੰਨਾ ਬੰਨੀ ਪਾਰ ਖੜੇ।
ਪਾਣੀ ਬਾਹਰ ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਨੀ ਬੰਨਾ ਬੰਨੀ ਬਾਹਰ ਖੜੇ।
ਪਾਣੀ ਬਾਹਰ ਨੀ ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਬੰਨੇ ਦੀਏ ਮਾਏ, ਨੀ ਬੰਨਾ ਬੰਨੀ ਪਾਰ ਖੜੇ।
ਸੁੱਖਾਂ ਸੁੱਖ ਤੈਨੂੰ ਆਦਨ ਆਏ, ਯਾਦ ਆਏ, ਨੀ ਬੰਨਾ ਬੰਨੀ ਬਾਹਰ ਖੜੇ।
ਸੁੱਖਾਂ ਸੁੱਖ ਤੈਨੂੰ ਏ ਦਿਨ ਆਏ, ਨੀ ਇਹ ਦਿਨ ਆਏ, ਨੀ ਇਹ ਦਿਨ ਆਏ, ਨੀ ਬੰਨਾ ਬੰਨੀ ਪਾਰ ਖੜੇ।
ਪਾਣੀ ਬਾਹਰ ਬੰਨੇ ਦੀਏ ਭੈਣ, ਬੰਨੇ ਦੀਏ ਭੈਣ, ਨੀ ਬੰਨਾ ਬੰਨੀ ਬਾਹਰ ਖੜੇ।
ਪਾਣੀ ਬਾਹਰ ਨੀ ਬੰਨੇ ਦੀਏ ਭੈਣ, ਬੰਨੇ ਭੈਣ, ਨੀ ਬੰਨਾ ਬੰਨੀ ਪਾਰ ਖੜੇ।
ਮੂਹਰੇ ਆਪਣੀ ਮੂਹਰੇ ਲਾ ਯਾਰ।
ਇੱਧਰ ਲਾ ਦੇ ਸਰ।
ਆ ਕਿਰਪਾਨ ਰੱਖ ਦੇ ਸਾਈਡ ਤੇ, ਬਸ ਕਿਰਪਾਨ ਰੱਖ ਦੇ ਯਾਰ ਸਾਈਡ ਤੇ।
ਉੱਥੇ ਲੈ ਜਾ ਅੰਦਰ ਸਾਹਮਣੇ, ਉਹਨੂੰ ਕਹਿੰਦੀ ਮੈਂ ਕਿਹਾ ਉਹਨੂੰ ਲੈ ਜਾ।
ਉੱਥੇ ਪੱਖਾ ਨਹੀਂ ਹੈਗਾ, ਆਹੀ ਲਾ ਲਓ।
ਆ ਚੱਲਦਾ ਪੱਖਾ।
ਉਹ ਦਿਮਾਗ ਦਾ।
ਬਸ ਠੀਕ ਆ, ਹੋਰ ਦੇਣਾ ਕਹਿੰਦੇ ਸ਼ਗਨ? ਸ਼ਗਨ ਦੇਣ ਵਾਲਾ ਆ ਜਾਓ।
ਉਹ ਦੂਜਾ
ਪਹਿਲਾਂ ਨਿਬੇੜੋ ਸ਼ਗਨ ਦਾ, ਫਿਰ ਉਹਦੇ ਬਾਅਦ
ਸ਼ੱਕਰ ਘਿਓ।
ਸ਼ੱਕਰ ਕਿੰਨੀ? ਆ ਦੇ ਚਮਚਾ ਲੱਭਿਆ ਨਹੀਂ ਨਾ।
ਓਏ, ਉਹ ਤਾਂ ਮੂੰਹ ਤੇ ਲੱਗੂਗਾ ਨਾ। ਉੱਧਰ ਪਏ ਹੋਣੇ ਆ, ਇੱਧਰ ਤਾਂ ਹੈ ਨਹੀਂ ਗੇ। ਉੱਧਰ ਪਏ ਹੋਣਗੇ। ਇੱਧਰ ਤਾਂ ਸਾਰੇ ਭਾਂਡੇ ਪਤਾ ਨਹੀਂ ਕਿੱਧਰ ਕਰਤੇ।
ਸ਼ਗਨਾਂ ਨੂੰ ਤਾਂ ਬਾਅਦ ਚੋਂ ਅਸੀਂ ਇਕੱਠੇ ਕਰ ਦਿੰਦੇ ਆ। ਉਹਨੇ ਤਾਂ ਅਸੀਂ ਜਦੋਂ ਚੀਜ਼ ਮੰਗਾਇਆ ਕਰਨੀ ਆ, ਵਿੱਚੋਂ ਬਣ ਜਿਆ ਕਰਨੀ।
ਬਸ ਮਾੜੇ ਹੱਥ ਰੱਖ ਲਾ।
ਕਿਆ ਮੈਂ ਕਾਹਨੂੰ ਵਿਚਾਰਾ ਗੋਡਾ ਨਾ ਤੋੜਦੇ, ਹੋਰ ਕਿਤੇ ਆਉਂਦੀ ਤੇ ਉਹ ਆਪ ਹੀ ਸੇਵਾ ਰੋਟੀ ਆਈ ਉਹਨੂੰ ਦੇਣੀ ਪੈ ਜਾਣਾ।
ਤਾਂ ਹੀ ਤਾਂ ਚਾਹ ਬਣਾਉਣਾ ਉੱਧਰ ਚੱਲ ਗਿਆ। ਚਾਹ ਦਾ ਚਾਹ ਬਣਾਉਂਦੇ ਆ, ਪਤਾ ਨੀ ਕੀ ਕਰਦੇ ਆ।
ਓਏ ਹੈ ਜੇ ਤਾਂ ਕਿ ਰੋਟੀਆਂ ਹੋਰ ਕਿਤੇ ਉਹਨੂੰ ਦੇਣੀਆਂ ਪੈ ਜਾਣਾ, ਆਪ ਲੈਂਦੇ ਲੈਂਦੇ।
ਜਾ ਕਹਿ ਵੀ ਮਾਮੂ ਲੱਭ ਕੇ ਆ ਭੱਜ ਕੇ।
ਕਹਿਣਾ ਕਿ ਮੈਂ ਫੋਨ ਵੀ ਰੀਚਾਰਜ ਕਰਾਉਣਾ, ਮੈਨੂੰ ਸਾਰਾ ਕੁਝ ਚਾਹੀਦਾ ਹੈ।
ਬਸ ਠੀਕ ਆ, ਲਓ ਜੀ ਸ਼ਗਨ।
ਆਈ ਕਾਹਦੇ ਆਉਂਦਾ ਰੀਚਾਰਜ ਮੁੱਕ।
ਆ ਵੀ ਆ ਗਿਆ ਇੱਕ। ਚੱਲ ਗਗਨ ਤੂੰ ਵੀ
ਪਹਿਲਾਂ ਕਰ ਲੈ ਕਲੀਅਰ। ਆਪਾਂ ਦੋਨੇ ਕਰ ਲੈਣੇ ਗੱਲ ਹੁਣ।
ਇੱਧਰ ਆ ਆ ਵੀ ਆ ਆ
ਅੱਜ ਹੋਈ ਮੀਟਿੰਗ ਕਰਕੇ ਆਏ।
ਆਈ ਜੋਤੀ ਕਿੱਥੇ ਆ? ਉਹ ਗਗਨ ਕਿੱਥੇ ਆ?
ਆ ਗਗਨ ਵੀ ਆ। ਆ ਖੜ ਜਾ, ਸਲਾਹ ਕਰਿਆ ਹੁਣ।
ਕਰ ਜਾ ਸਲਾਹ ਕਰੇ
ਆ ਵੀ ਗਿਆ ਗਗਨ ਵੀ ਬਹਿ ਜਾ।
ਉਹ ਸਲਾਹ ਕਰਨ ਗਏ ਦੇਖੀ ਕਰਦੇ ਸਲਾਹ ਕਰਦੇ ਨੇ।
ਸਲਾਹ ਕਰਦੇ ਆ ਹਜੇ। ਐਨੇ ਨਹੀਂ ਮਿਲਣੇ।
ਜਿੰਨੀ ਸਲਾਹ ਕਰਕੇ ਆਏ ਹੋ ਇੰਨੇ ਨਹੀਂ ਮਿਲਣੇ।
ਨਹੀਂ ਨਹੀਂ, ਅਸੀਂ ਗਿਆਰਾਂ ਸੌ ਰੁਪਏ ਕਿਹਾ, ਬਹੁਤ ਆ।
ਬਸ ਦੋਨੇ ਹੀ ਲੈਣੇ ਆ। ਗੱਗੀ ਵੀ ਆ ਤੀਜਾ।
ਕੋਈ ਨਾ, ਇਹ ਵੀ ਠੀਕ ਆ, ਹੁਣ ਕਾਹਨੂੰ ਲਾਲਚ ਨਹੀਂ ਕਰੀਦਾ ਹੁੰਦਾ।
ਬਹਿ ਤਾਂ ਜਾ, ਫੋਟੋ ਕਰਾ ਲਾ। ਚੱਲ ਗੱਗੀ, ਫੋਟੋ ਕਰਾ ਕੇ ਆ।
ਉਹਦਾ ਨਾਮ ਆ, ਉਹਨੂੰ ਮਿਲਣੇ ਦਾ ਹੈ ਨਹੀਂ।
ਫੋਟੋ ਤਾਂ ਕਰਾ ਲਓ ਵਿਚਾਰੇ ਨੇ। ਉਧਰ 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 ਬੈਠ, ਉਧਰ ਬੈਠ, ਇੱਥੇ ਬਹਿ ਜਾ।
ਮੈਂ ਉੱਠ ਖੜ, ਉੱਠ ਖੜ।
ਓਏ, ਗੋਡਾ ਦਾ ਫੜੋ
ਮੁੜ ਕੇ ਨਿਕਲ ਕੇ ਫਿਰ ਕੁੱਤੇ ਲਾਉਣੇ ਪੈਣਗੇ।
ਨਾ, ਗੋਡੇ ਨੂੰ ਤਾਂ ਹੱਥ ਲਾਓ ਤਾਂ ਹੀ ਪਤਾ ਲੱਗੂ। ਹੈ ਤਾਂ ਸਨੀ ਕਹਿੰਦੀ ਉਹ ਪਤਾ ਨੀ ਕਿੱਧਰ ਭੱਜ ਗਿਆ।
ਤੂੰ ਬਸ ਕਰ ਹੁਣ, ਫਿਰ ਉਹ ਕਹੋ ਉਹਨੇ ਵੱਧ ਕੰਮ ਖਰਾਬ ਕਰ ਦੇਣਾ ਸਨੀ ਨੇ।
ਤਾਂ ਹੀ ਕਹਿੰਦੀ ਉਹ ਪਤਾ ਨੀ ਕਿੱਧਰ ਗਿਆ।
ਤੇ ਫੋਟੋ ਕਰਾ,
ਸ਼ਗਨ ਲੈਣਾ ਉਹਨੇ
ਫੋਟੋ ਵੀ
ਫੋਟੋ ਕਰਾ,
ਤਾਂ ਹੀ ਉੱਠਣਗੇ।
ਹੋ ਗਈ, ਵੀਡੀਓ ਵੀ ਬਣ ਗਈ,
ਫੋਟੋ ਕਰਾ ਕਹਿੰਦੀ।
ਹੋ ਗਈ ਫੋਟੋ।
ਸ਼ਗਨ ਲੈ ਕੇ ਹੀ ਉੱਠਣਗੇ।
ਦੇਖਦਾ ਵਾ।
ਉਹ ਖੜ ਜਾਓ ਹੁਣ, ਉਧਰ ਪਰਮਿਸ਼ਨ ਵੀ ਚਾਹੀਦੀ ਹੈ ਥੋੜੀ ਜੀ।
ਪਹਿਲਾਂ ਹੀ ਅਵਤਾਰ ਤਾਰ ਤੋਂ ਪਰਮਿਸ਼ਨ ਲੈਂਦੀ ਆ ਉਹ ਤਾਂ।
ਤਾਂ ਹੀ ਕਹਿੰਦੇ ਪਰਮਿਸ਼ਨ ਵੀ ਚਾਹੀਦੀ ਹੈ ਰੋਟੀ।
ਸਾਨੂੰ ਤਾਂ ਛੇ ਸੌ ਤੇ ਸਰਦਾ ਹੈ।
ਤੂੰ ਹੀ ਨਹੀਂ ਅੜੀ ਹੈਗੀ, ਮਾਤਾ ਕਿਹਾ ਵੀ
ਚੱਲ ਕੋਈ ਨਾ,
ਸ਼ਗਨ ਆਪਾਂ ਨੂੰ ਹੋਰ ਸ਼ਗਨ ਬਥੇਰੇ ਨੇ।
ਸਾਡੇ ਤਾਂ ਕਾ ਬਥੇਰੇ ਆ, ਤੁਸੀਂ ਦੇਖੋ।
ਤੁਹਾਡੀ ਇੱਕੋ ਵਾਰੀ ਆਉਣੀ ਆ।
ਉਹ ਵੀ ਕਹਿੰਦਾ ਮੇਰਾ ਵੀ ਖਰਚ ਹੋਇਆ, ਉਹਦਾ ਵੀ ਖਰਚ ਹੋਇਆ, ਕਹਿੰਦਾ ਇਹਦਾ ਭਾਈ ਆ ਮੇਰਾ।
ਲੈ ਉਹ ਤੇਰੇ ਕੋਲ ਤਾਂ ਸਾਰੀ ਉਮਰ ਆ ਨਾ ਲਈ ਜਾਣੇ ਕਰੀ ਜਾਣਾ ਤੂੰ ਇਹ।
ਉਹਨੇ ਅੱਖ ਮਾਰੀ ਆ ਮੈਨੂੰ, ਕਹਿੰਦਾ ਤੇ ਆਪਦਾ ਬਾਅਦ ਚ ਆਪ ਹੀ ਬੜੀ ਜਾਣਗੇ।
ਆਹੋ, ਵਿੱਚ ਪਹਿਲਾਂ ਲੜਾਈਆਂ ਪਾਉਂਦਾ ਹੈ। ਉਹਦੇ ਨੌ ਲੱਗਿਆ ਹੋਇਆ ਦੂਜੇ ਉਹ ਨਿਕਲਣ ਰੱਖੇ ਆ।
ਇੱਕ ਜਾਣੇ ਦਾ ਮਾਰ।
ਨਹੀਂ ਬਸ, ਸਿਆਣੀ ਗੱਲ, ਚਲੋ ਆ ਵੀ ਅਸੀਂ ਤਿੰਨੇ ਜਾਣਿਆਂ ਨੇ ਗਿਆਰਾਂ ਸੌ ਲੈ ਲਿਆ।
ਠੀਕ ਆ ਲਾ ਮੈਂ ਮੇਰੀ ਦਾ ਮੈਂ ਰੌਲਾ ਪਾਉ
ਬਸ ਅਸੀਂ ਵੀ ਤਿੰਨਾਂ ਜਣਿਆਂ ਨੇ ਛੇ ਸੌ ਹੀ ਲਿਆ।
ਆਏ।
ਅਸੀਂ ਤਿੰਨ ਜਣੀਆਂ ਨੇ ਛੇ ਸੌ ਲਿਆ, ਤੁਹਾਡੇ ਤੋਂ ਤਾਂ ਘੱਟੇ ਲਿਆ।
ਆ ਅਸੀਂ ਛੇ ਸੌ ਹੀ ਲਿਆ।
ਇਹ ਅਸੀਂ ਪਹਿਲਾਂ ਸਲਾਹ ਤਾਂ ਹੀ ਕੀਤੀ ਆ ਵੀ ਤੂੰ ਜਾ ਕੇ ਕਹਿ ਦੇ।
ਆ ਵੀ ਬੋਲਦਾ ਹੁਣ, ਕਹਿੰਦਾ ਮੈਂ ਵੀ ਲੈਣੇ ਆ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਕਿ ਆਹੀ ਮੌਕਾ ਫੜ ਕੇ ਮੌਕਾ ਨਹੀਂ ਹੈਗਾ।
ਚੜਿਆ ਹੋਇਆ ਸੀ।
ਹੈਲੋ, ਬਹੁਤ ਵਧੀਆ ਮਿਲਣਾ ਉਹ ਤਾਂ ਸਾਨੂੰ ਵੀ ਗਿਆਰਾਂ ਸੌ।
ਬਈ ਮੇਰੇ ਵੱਲੋਂ ਤਾਂ ਬਹੁਤ ਨੇ।
ਬਾ ਤਿੰਨਾਂ ਦੇ ਨੇ, ਉੱਠ ਖੜੋ, ਉੱਠੋ, ਪੋਜ ਬਣਾਉਣੇ ਨਾ ਵੀਰੇ ਨੇ, ਪੋਜ ਬਣਾਉਣੇ।
ਚਲੋ ਉੱਠ ਖੜੋ ਹੁਣ।
ਪੈਰੀ ਹੱਥ ਤਾਂ ਲਾਓ। ਜਾ ਪਰੇ।
ਉਹ
ਆਸ਼ੀਰਵਾਦ ਦਿੰਦੇ, ਆਸ਼ੀਰਵਾਦ ਦਿੰਦੇ।
ਆ ਲਓ ਬਈ, ਕੋਈ ਸਿਆਣਾ ਬੰਦਾ ਅੱਧਾ ਅੱਧਾ ਕਰਕੇ ਦੇ ਦਿਓ ਸਾਨੂੰ।
ਸਿਆਣਾ ਬੰਦਾ ਕਹਿੰਦੇ ਮੈਂ ਸਿਆਣਾ।
ਲਓ ਤੁਸੀਂ ਵੱਲ।
ਲਿਆ ਉਰੇ ਫੜਾ।